Sarwara Fabric ਵਿੱਚ ਸਵਾਗਤ ਹੈ ਜੀ ਤੁਹਾਡਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ ਕਿ ਆਪਾਂ ਸੇਲ ਚੱਲ ਰਹੀ ਹੈ ਤੇ ਅੱਜ ਸੇਲ ਦੇ ਵਿੱਚ ਇਹ ਸੂਟ ਲੈ ਕੇ ਆਏ। ਦੇਖੋ ਜੀ, ਬਹੁਤ ਸੋਹਣਾ ਗਲੇ ਦੇ ਉੱਤੇ ਵਰਕ ਕੀਤਾ ਹੋਇਆ, ਨੈਕ ਲਾਈਨ ਹੈਗੀ ਹੈ, ਦੇਖੋ ਬਹੁਤ ਸੋਹਣੀ, ਤੇ ਫਰੰਟ ਤੇ ਬੈਕ ਤੇ ਇਸੇ ਤਰ੍ਹਾਂ ਪ੍ਰਿੰਟ ਆਏਗਾ ਜੀ। ਤੇ ਢਾਈ ਮੀਟਰ ਦੀ ਕੁੜਤੀ ਹੋਏਗੀ ਤੇ ਰਿਓਨ ਦੀ ਇਹਦੀ ਸਲਵਾਰ ਹੈਗੀ ਹੈ ਢਾਈ ਮੀਟਰ ਦੀ, ਤੇ ਬਹੁਤ ਸੋਹਣਾ ਸੂਟ ਹੈਗਾ ਜੀ। ਦੇਖੋ, ਪੱਲੇ ਤੇ ਇਸ ਤਰ੍ਹਾਂ ਪੱਟੀ ਆਏਗੀ ਜੀ, ਤੇ ਵਧੀਆ ਕੁਆਲਿਟੀ ਦੇ ਸੂਟ ਨੇ ਜੀ ਇਹ। ਇਹ ਤੇਰਾਂ ਸੌ ਪੈਂਹਠ ਵਾਲਾ ਸੂਟ ਹੈਗਾ ਜੀ, ਤੇ ਤੁਹਾਨੂੰ ਸੇਲ ਦੇ ਵਿੱਚ ਬਾਰਾਂ ਸੌ ਰੁਪਏ ਦੇ ਵਿੱਚ ਪਊਗਾ ਇਹ ਸੂਟ। ਆ ਦੇਖੋ ਜੀ, ਇਹਦਾ ਪਿਓਰ ਦਾ ਦੁਪੱਟਾ ਹੈਗਾ ਜੀ। ਦੇਖੋ ਕਿੰਨਾ ਸੋਹਣਾ ਦੁਪੱਟਾ ਹੈਗਾ ਇਹ, ਤੇ ਬਹੁਤ ਸੋਹਣਾ ਸੂਟ ਹੈਗਾ ਜੀ ਇਹ, ਤੇ ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ ਜੀ। ਤੇ ਇਹਦੇ ਵਿੱਚ ਸੋਲੋ ਕਲਰ ਚਾਰਟ ਨੇ ਜੀ। ਆ ਦੇਖੋ ਜੀ, ਇੱਕ ਡਿਜ਼ਾਈਨ ਇਹ ਵਾਲਾ ਹੈਗਾ ਜੀ। ਇਹਦੇ ਗਲੇ ਤੇ ਵੀ ਦੇਖੋ ਕਿੰਨਾ ਸੋਹਣਾ ਵਰਕ ਹੈਗਾ, ਇਹ ਲਾਈਨਿੰਗ ਦੇ ਵਿੱਚ ਬਣਿਆ ਹੋਇਆ ਦੇਖੋ। ਤੇ ਪੱਲੇ ਤੇ ਇਸ ਤਰ੍ਹਾਂ ਪੱਟੀ ਆਏਗੀ ਇਹਦੀ, ਤੇ ਇਹਦੀ ਆਏਗੀ ਜੀ ਚੁੰਨੀ। ਪਿਓਰ ਦਾ ਹੀ ਇਹਦਾ ਦੁਪੱਟਾ ਆਏਗਾ ਜੀ। ਖੋਲ ਕੇ ਦਿਖਾਉਂਦੀ ਮੈਂ ਤੁਹਾਨੂੰ ਦੁਪੱਟਾ ਪਿਓਰ ਦਾ। ਇਹ ਪਿਓਰ ਦਾ ਇਹਦਾ ਦੁਪੱਟਾ ਆਏਗਾ ਜੀ। ਆ ਦੇਖੋ, ਬਹੁਤ ਸੋਹਣਾ ਕਰੀਮ ਦੇ ਵਿੱਚ ਤੇ ਵਧੀਆ ਕੁਆਲਿਟੀ ਦੇ ਸੂਟ ਨੇ ਇਹ ਸਾਰੇ। ਤੇ ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਇਹਦੀ ਵੀ ਸਲਵਾਰ ਦੇਖੋ ਇਸ ਤਰ੍ਹਾਂ ਦੀ ਹੈਗੀ, ਜਾਮਣੀ ਕਲਰ ਦੀ, ਰਿਓਨ ਦੀ, ਤੇ ਬਹੁਤ ਸੋਹਣਾ ਸੂਟ ਹੈਗਾ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਤੇ ਇੱਕ ਡਿਜ਼ਾਈਨ ਇਹ ਹੈਗਾ ਜੀ ਇਹਦੇ ਵਿੱਚ। ਇਹ ਸਾਰੇ ਜਾਮਣੀ ਕਲਰ ਦੇ ਸੂਟ ਨੇ ਜੀ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈਗਾ ਤੇ ਆਫਰ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲਣ ਜਾ ਰਿਹਾ ਜੀ। ਦੇਖੋ, ਇਹ ਸਲਵਾਰ ਹੈਗੀ ਆ ਤੇ ਤੁਹਾਨੂੰ ਡੇਢ ਸੌ ਰੁਪਏ ਦਾ ਫਾਇਦਾ ਹੋ ਰਿਹਾ ਇਹਦਾ। ਆ ਦੇਖੋ ਜੀ, ਇਹ ਇਹਦਾ ਦੁਪੱਟਾ ਹੈਗਾ ਜੀ। ਤੇ ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰਕੇ ਆਪਣਾ ਸੂਟ ਬੁੱਕ ਕਰਾ ਸਕਦੇ ਹੋ ਜੀ। ਤੇ ਇੱਕ ਡਿਜ਼ਾਈਨ ਮੇਰੇ ਕੋਲ ਇਹ ਆਇਆ ਹੈਗਾ ਜੀ। ਆ ਦੇਖੋ ਜੀ, ਇਹ ਕਰੀਮ ਦੇ ਵਿੱਚ ਹੈਗਾ ਜੀ। ਦੇਖੋ, ਇਹ ਸੂਟ ਹੈਗਾ, ਦੇਖੋ ਬਹੁਤ ਸੋਹਣਾ ਜਰੀ ਦਾ ਕੰਮ ਕੀਤਾ ਹੋਇਆ ਇਹਦੇ ਪੱਲੇ ਤੇ, ਬਹੁਤ ਸੋਹਣਾ। ਤੇ ਆ ਦੇਖੋ, ਜਾਮ ਕੋਟਨ ਦੇ ਵਿੱਚ ਇਹ ਸੂਟ ਹੈਗਾ ਜੀ, ਤੇ ਫਰੰਟ ਤੇ ਬੈਕ ਇਹਦੀ ਸੇਮ ਹੈਗੀ ਆ। ਆ ਦੇਖੋ ਇਸ ਤਰ੍ਹਾਂ, ਤੇ ਇਹਦੀ ਬਾਜੂ ਇਸ ਤਰ੍ਹਾਂ ਬਾਜੂ ਬਣੂਗੀ, ਤੇ ਇਹਦੀ ਰਿਓਨ ਦੀ ਇਹ ਆਏਗੀ ਜੀ ਸਲਵਾਰ, ਰਿਓਨ ਦੀ ਇਹਦੀ ਸਲਵਾਰ ਆਏਗੀ। ਤੇ ਇਹ ਇਹਦਾ ਆਏਗਾ ਜੀ ਪਿਓਰ ਦਾ ਦੁਪੱਟਾ। ਤੇ ਇਹ ਹੈਗਾ ਸੀਗਾ ਜੀ ਸੋਲਾਂ ਸੌ ਰੁਪਏ ਦਾ ਸੂਟ, ਤੇ ਤੁਹਾਨੂੰ ਮਿਲਣ ਜਾ ਰਿਹਾ ਸਿਰਫ ਚੌਦਾਂ ਸੌ ਰੁਪਏ ਦੇ ਵਿੱਚ। ਇਹ ਚੌਦਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲਣ ਜਾ ਰਿਹਾ ਜੀ। ਇੱਕ ਕਲਰ ਇਹਦੇ ਵਿੱਚ ਇਹ ਹੈਗਾ ਜੀ। ਆਹ ਦੇਖੋ ਜੀ, ਬਹੁਤ ਸੋਹਣਾ ਸੂਟ ਹੈਗਾ ਜੀ। ਤੇ ਜਿਹਨੇ ਵੀ ਲੈਣੇ ਨੇ, ਲੈਣਾ ਹੈ, ਸਕਰੀਨਸ਼ਾਟ ਲੈ ਕੇ ਭੇਜ ਸਕਦੇ ਨੇ। ਇਹ ਇਹਦੀ ਸਲਵਾਰ ਹੈਗੀ ਆ ਤੇ ਇਹਦਾ ਦੁਪੱਟਾ ਹੈਗਾ ਜੀ। ਇਹ ਸੋਲਾਂ ਸੌ ਵਾਲਾ ਪੀਸ ਤੁਹਾਨੂੰ ਚੌਦਾਂ ਸੌ ਦੇ ਵਿੱਚ ਮਿਲਣ ਜਾ ਰਿਹਾ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।